ਗੁਰੂ ਅਰਜਨ ਦੇਵ ਜੀ ਨੂੰ ਕਹਿੰਦਾ ਜੀ ਮੇਰਾ ਮਨ ਹੈ ਪੁਰਾਣਾਂ ਦੀ katha ਸੁਣਾਵਾਂ। ਮਹਾਰਾਜ ਕਹਿੰਦੇ ਸੁਣਾਓ। ਮਨ ਚ ਆ ਗਿਆ, ਚਲ ਵਧੀਆ ਹੋ ਗਿਆ, ਦਕਸ਼ਣਾ ਵੀ ਮਿਲੇਗੀ। ਦੂਜੀ ਗੱਲ ਕਹਿਣ ਲੱਗਾ ਜੀ ਮੇਰਾ ਦਿਲ ਕਰਦਾ ਰੋਜ਼ ਸੁਣਾਵਾਂ। ਮਹਾਰਾਜ ਕਹਿੰਦੇ ਰੋਜ਼ ਸੁਣਾਓ। ਉਹਨੇ ਰੋਜ਼ ਪੁਰਾਣਾਂ ਦੀ katha ਸੁਣਾਈ। katha ਚੱਲਦੀ ਪਈ ਸੀ ਤੇ katha ਚੱਲਦੀ ਵਿੱਚ ਬਾਬਾ ਭਾਈ ਸ਼ਾਲੋ ਜੀ ਆ ਗਏ। ਆਖੋ ਸਤਿਨਾਮ।
ਵਾਹਿਗੁਰੂ।
ਬਾਬਾ ਭਾਈ ਸ਼ਾਲੋ ਜੀ ਆ ਗਏ। ਗੁਰੂ ਅਰਜਨ ਦੇਵ ਜੀ ਭਾਈ ਸ਼ਾਲੋ ਜੀ ਨੂੰ ਵੇਖ ਕੇ ਕਹਿੰਦੇ ਇਹ ਮੇਰਾ ਬੜਾ ਪਿਆਰਾ ਪਰਮ ਸਿੱਖ ਹੈ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਮੇਰਾ ਬੜਾ ਪਿਆਰਾ ਪਰਮ ਸਿੱਖ ਹੈ, ਇਹ ਮੇਰਾ ਅਨੰਨ ਭਗਤ ਹੈ। ਕਿਉਂ? ਇਸ ਦਾ ਭਰੋਸਾ ਗੁਰਬਾਣੀ ਸਿਮਰਨ ਅਕਾਲ ਪੁਰਖ ਤੇ ਅਟੁੱਟ ਹੈ। ਆਖੋ ਸਤਿਨਾਮ।
ਵਾਹਿਗੁਰੂ।
ਇਹਦਾ ਭਰੋਸਾ ਟੁੱਟ। katha ਕਰਦੇ ਕਰਦੇ ਪੰਡਤ ਜੀ ਦੇ ਮਨ 'ਚ ਆ ਗਿਆ, katha ਮੈਂ ਸੁਣਾ ਰਿਹਾ, ਮੈਨੂੰ ਅਨੰਨ ਨਹੀਂ ਕਿਹਾ। ਕਹਿ ਦਿਓ ਗੱਜ ਕੇ ਸਤਿਨਾਮ।
ਵਾਹਿਗੁਰੂ।
ਮੈਨੂੰ ਨਹੀਂ ਕਿਹਾ ਅਨੰਨ ਭਗਤ ਪਿਆਰਾ। ਗੁਰੂ ਸਾਹਿਬ ਨੇ ਫੁਰਨਾ ਪਛਾਣ ਲਿਆ, ਲੀਲਾ ਰਚਾਤੀ। ਗੁਰੂ ਅਰਜਨ ਦੇਵ ਜੀ ਨੇ ਲੀਲਾ ਰਚਾਤੀ। 2 ਦਿਨ ਬਾਅਦ ਪੋਥੀ ਸਮਾਪਤ ਹੋ ਗਈ। ਕਾਂਸ਼ੀ ਦੇ ਪੰਡਤ ਜੀ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਨੂੰ, ਮਹਾਰਾਜ ਜੇ ਹੁਕਮ ਹੋਵੇ ਆਪਣੇ ਪੁੱਤਰ ਨੂੰ ਭੇਜ ਕੇ ਅਗਲੀ ਪੋਥੀ ਮੰਗਾ ਲਾਂ ਕਾਂਸ਼ੀ ਤੋਂ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੰਗਾ ਲਓ। ਹੁਣ ਇਹ ਗੱਲ ਜਿਹੜੀ ਨਾ ਸੁਣਨ ਵਾਲੀ ਹੈ ਬਸ। ਅੱਜ ਦੇ ਸਬਜੈਕਟ ਇਹ ਕੰਡਿਆਂ ਦੀ ਬਿਲਕੁਲ ਐ ਜਰਾ ਜਿਹਾ ਗਲਤ ਮੈਸੇਜ ਚਲਾ ਗਿਆ ਤੇ ਸਹੀ ਮੈਸੇਜ ਗਿਆ ਤੇ ਕਿਰਪਾ, ਨਿੰਦਿਆ ਕਿਸੇ ਦੀ ਨਹੀਂ ਕਰੋਗੇ, ਪਰ ਆਪਣਾ ਭਰੋਸਾ ਗੁਰਬਾਣੀ ਤੇ ਰੱਖੋ। ਆਹ ਮਹਾਰਾਜ ਦੱਸਣਾ ਚਾਹੁੰਦੇ ਸੀ ਅਨੰਨ ਕੌਣ ਹੈ।
ਮਹਾਰਾਜ ਕਹਿੰਦੇ ਮੰਗਾ ਲਓ। ਹੁਣ ਇਹ ਧਿਆਨ ਨਾਲ ਸੁਣਿਓ, ਪੁੱਤਰ ਨੂੰ ਭੇਜਣ ਤੋਂ ਪਹਿਲਾਂ ਮਹੂਰਤ ਕੱਢਿਆ, ਕਿਹੜੇ ਟਾਈਮ ਭੇਜਣਾ, ਕਿਹੜੀ ਘੜੀ, ਕਿੰਨੇ ਮਿੰਟ, ਕਿੱਥੇ। ਖਰਚਾ ਲਿਆ ਗੁਰੂ ਅਰਜਨ ਦੇਵ ਜੀ, ਉਹ ਖਰਚਾ ਲਿਆ ਰਾਹ ਦਾ, ਮਹੂਰਤ ਕੱਢਿਆ। ਹੁਣ ਇੱਕ ਗੱਲ ਮੈਂ ਗੋਲ ਮੋਲ ਬੋਲਣੀ ਹੈ, ਖੁੱਲ੍ਹ ਕੇ ਨਹੀਂ ਕਰਨੀ, ਉੱਠ ਕੇ ਮੈਨੂੰ ਪੁੱਛ ਸਕਦਾ। ਮੈਂ ਉਹ ਦੇਵਤੇ ਦਾ ਨਾਂ ਨਹੀਂ ਲੈਣਾ, ਇੰਨਾ ਹੀ ਕਹਾਂਗਾ, ਉਹ ਪੰਡਤ ਜੀ ਨੇ ਇੱਕ ਦੇਵ ਦੀ ਪੂਜਾ ਕੀਤੀ। ਆਖੋ ਸਤਿਨਾਮ।
ਵਾਹਿਗੁਰੂ।
ਮਹੂਰਤ ਕੱਢਿਆ, ਦਕਸ਼ਣਾ ਲਈ ਰਾਹ ਦਾ ਕਿਰਾਇਆ ਲਿਆ, ਦੇਵ ਦੀ ਪੂਜਾ ਕੀਤੀ ਤੇ ਪੁੱਤਰ ਨੂੰ ਤੋਰਿਆ। ਕਹਿੰਦੇ ਪੁੱਤਰ ਗੇਟ ਤੋਂ ਬਾਹਰ ਨਿਕਲਿਆ, ਇਤਿਹਾਸ 'ਚ ਲਿਖਿਆ ਜੋ ਖੋਤਾ ਹਿਣਕ ਪਿਆ। ਆਖੋ ਸਤਿਨਾਮ। ਉੱਚੀ ਉੱਚੀ ਬੋਲੇ ਪੰਡਤ ਜੀ, ਵਾਪਸ ਬੁਲਾਓ, ਵਾਪਸ ਬੁਲਾਓ। ਪੁੱਤਰ ਨੂੰ ਵਾਪਸ ਬੁਲਾਇਆ। ਉਹ ਕੀ ਹੋ ਗਿਆ? ਕਹਿੰਦੇ ਜੀ ਖੋਤਾ ਹਿਣਕ ਪਿਆ, ਹੁਣ ਕੰਮ ਸਿਰੇ ਨਹੀਂ ਲੱਗਣਾ। ਆਖੋ ਸਤਿਨਾਮ।
ਵਾਹਿਗੁਰੂ।
ਮੁਸ਼ਕਲਾਂ ਆ ਜਾਣੀਆਂ। ਗੁਰੂ ਅਰਜਨ ਦੇਵ ਜੀ ਨੇ ਸਮਝਾਉਣਾ ਸੀ। ਗੁਰੂ ਅਰਜਨ ਦੇਵ ਜੀ ਨੇ ਦੋ ਸਿੱਖਾਂ ਨੂੰ ਬੁਲਾਇਆ, ਭਾਈ ਪੈੜਾ ਜੀ ਤੇ ਭਾਈ ਮੋਖਾ ਜੀ। ਤੇ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ, ਸੰਗਲਾ ਦੀਪ ਦੇਖਿਆ? ਉੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਆ। ਕਹਿੰਦੇ ਜੀ ਦੇਖਿਆ। ਗੁਰੂ ਅਰਜਨ ਦੇਵ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਸੰਗਲਾ ਦੀਪ ਵਿਖੇ ਉਸ ਰਾਜੇ ਨੂੰ ਪੋਥੀ ਦਿੱਤੀ, ਉਹ ਲੈ ਕੇ ਆਓ, ਉਹਦੀ ਕਥਾ ਹੋਏਗੀ। ਮਹਾਰਾਜ ਨੇ ਹੁਕਮਨਾਮਾ ਲਿਖ ਕੇ ਦਿੱਤਾ, ਸਾਡਾ ਹੁਕਮਨਾਮਾ ਦਿਖਾਇਓ ਕਿ ਗੁਰੂ ਨਾਨਕ ਸਾਹਿਬ ਨੇ ਰਾਜੇ ਨੂੰ ਬਚਨ ਕੀਤਾ ਸੀ, ਸਾਡਾ ਕੋਈ ਸਿੱਖ ਆਏਗਾ, ਸਾਡਾ ਨਾਂ ਲੈ ਕੇ ਮੰਗੇਗਾ ਤੇ ਪੋਥੀ ਦੇ ਦੇਣੀ। ਆਖੋ ਸਤਿਨਾਮ। ਅਸੀਂ ਅੱਗੇ ਚੱਲੇ ਆਂ, ਤੁਸੀਂ ਰੱਖੋ, ਇਹ ਲੈ ਕੇ ਆਓ।
ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਆਸ ਕਰਕੇ ਚੱਲ ਪਏ। ਆਖੋ ਸਤਨਾਮ। ਗੁਰੂ ਅਰਜਨ ਦੇਵ ਜੀ ਪੰਡਤ ਜੀ ਨੂੰ ਕਹਿੰਦੇ, ਪੰਡਤ ਜੀ ਦੇਖਿਆ ਜੇ ਸਾਡੇ ਸਿੱਖਾਂ ਨੇ ਨਾ ਮਹੂਰਤ ਕੱਢਿਆ, ਨਾ ਥਿੱਤ ਵਾਰ ਵੇਖੀ ਹੈ, ਔਰ ਇੱਥੋਂ ਤੱਕ ਕਿ ਖਰਚਾ ਵੀ ਨਹੀਂ ਲਿਆ ਸਾਡੇ ਕੋਲ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹਨਾਂ ਦੋਵਾਂ ਸਿੱਖਾਂ ਦੇ ਮਨ 'ਚ ਐਡਾ ਤਕੜਾ ਭਰੋਸਾ, ਐਡਾ ਤਕੜਾ ਸਿਦਕ ਹੈ ਕਿ ਜਿਹੜਾ ਸਾਨੂੰ ਭੇਜ ਰਿਹਾ ਖਰਚੇ ਦਾ ਪ੍ਰਬੰਧ ਵੀ ਰਾਹ 'ਚ ਉਹ ਆਪੇ ਹੀ ਬਿੱਧ ਬਣਾ ਦੇਣਗੇ। ਗੁਰੂ ਅਰਜਨ ਦੇਵ ਜੀ ਕਹਿੰਦੇ ਜਿਨ੍ਹਾਂ ਦਾ ਇੰਜ ਭਰੋਸਾ ਗੁਰਬਾਣੀ ਕਾਲ ਪੁਰਖ ਤੇ ਹੋਵੇ ਉਹ ਮੇਰੇ ਅਨੰਨ ਭਗਤ ਨੇ। ਗੱਜ ਕੇ ਆਖੋ ਸਤਿ। ਤੁਹਾਡੇ ਮਨ 'ਚ ਫੁਰਨਾ ਬਣੇ। ਇੱਕ ਦੇਵ ਦੀ ਪੂਜਾ ਕਰਕੇ ਤੁਸੀਂ ਪੁੱਤਰ ਨੂੰ ਭੇਜਦੇ ਹੋ, ਤੇ ਜੇ ਖੋਤਾ ਹਿਣਕ ਪੈਂਦਾ ਤੇ ਤੁਸੀਂ ਕਹਿੰਦੇ ਹੋ ਵੀ ਕੰਮ ਅਪਸੈਟ ਹੋ ਜਾਏਗਾ, ਇਹਦਾ ਮਤਲਬ ਫਿਰ ਉਹ ਖੋਤਾ ਵੱਡਾ ਹੋ ਗਿਆ। ਗੱਜ ਕੇ ਆਖੋ ਸਤਿ। ਅੰਦਰਲੀ ਅਵਸਥਾ ਹੈ। ਆ ਭਾਈ ਪੈੜਾ ਭਾਈ ਮੋਖਾ ਨੇ ਨਾ ਮਹੂਰਤ ਕੱਢਿਆ ਨਾ ਥਿਤਵਾਰ ਵੇਖੀਏ, ਗੁਰੂ ਨਾਨਕ ਦੇ ਭਰੋਸੇ ਤੇ ਤੁਰ ਪਏ ਨੇ, ਖਰਚਾ ਵੀ ਨਹੀਂ ਲਿਆ। ਗੱਜ ਕੇ ਆਖੋ ਸਤਿ। ਇਹ ਬੜੀ ਵੱਡੀ ਗੱਲ ਹੁੰਦੀ, ਛੋਟੀ ਨਹੀਂ। ਤੁਸੀਂ ਅੱਗੇ ਬਚਨ ਸੁਣਿਆ ਹੋਵੇਗਾ, ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਜਿਹੜੇ ਇਸ ਵੇਲੇ ਭੁੱਚੋ ਸਾਹਿਬ ਮੁੱਖ ਸੇਵਾਦਾਰ, ਉਦੋਂ ਬਾਬਾ ਕੁੰਦਨ ਸਿੰਘ ਜੀ ਦੀ ਸੇਵਾ ਹੀ ਸੀ। ਆਪਣੇ ਕਮਰੇ 'ਚ ਬੁਲਾਇਆ ਤੇ ਕਮਰੇ 'ਚ ਬੁਲਾ ਕੇ ਕਹਿੰਦੇ ਆ ਮਦਰਾਸ ਜਾਣਾ ਤੇ ਉੱਥੇ ਗੁਰਦੁਆਰਾ ਬਣਾਉਣਾ। ਗੱਜ ਕੇ ਆਖੋ ਸਤਿਨਾਮ। ਮਦਰਾਸ ਜਾਣਾ, ਮਦਰਾਸ ਹੀ ਹੈ, ਮਦਰਾਸ ਹੀ ਹੈ, ਰਮੇਸ਼ਵਰ ਮਦਰਾਸ ਹੀ ਹੈ ਜੀ। ਤੇ ਅੱਗੋਂ ਬਾਬਾ ਕੁੰਦਨ ਸਿੰਘ ਕਹਿੰਦੇ ਵੀ ਬੱਸ ਬਾਹਰ ਖੜੀ ਹੈ, ਵਿੱਚ 15-20 ਮਿਸਤਰੀ ਮਜ਼ਦੂਰ ਬੈਠੇ ਐ, ਤੇ ਮਦਰਾਸ ਰਮੇਸ਼ਵਰ ਜਾਣਾ ਤੇ ਗੁਰਦੁਆਰਾ ਬਣਾਉਣਾ ਹੈ।
ਆਉਂ ਪ੍ਰਸ਼ਾਦ ਦਿੱਤਾ ਤੇ ਕਹਿੰਦੇ ਚਾਲੇ ਪਾ ਦਿਓ। ਇਹ ਬਾਬਾ ਸੁਖਦੇਵ ਸਿੰਘ ਸਟੇਜ ਤੋਂ ਸੁਣਾਉਂਦੇ ਸੀ। ਕਹਿੰਦੇ ਮੈਂ ਆਖਿਆ ਵੀ ਮੇਰੀ ਜੇਬ 'ਚ ਸਾਰਾ 1700 ਰੁਪਈਆ। ਗੱਜ ਕੇ ਆਖੋ ਸਤਨਾਮ। ਮੇਰੀ ਜੇਬ 'ਚ 1700 ਰੁਪਈਆ, ਮੈਨੂੰ ਭੇਜਣ ਡਏ ਆ ਵੀ ਬੱਸ ਵਿੱਚ ਤੇ 1700 ਦਾ ਪੈਟਰੋਲ ਗੋਬਿੰਦਗੜ੍ਹ ਮੰਡੀ ਤੱਕ ਹੀ ਲੱਗ ਜਾਣਾ। ਗੱਜ ਕੇ ਆਖੋ ਸਤਨਾਮ। ਹੈ ਜੀ, ਉਹ ਕਿੱਥੇ ਮਦਰਾਸ, ਪੈਟਰੋਲ ਕਿੰਨੇ ਪਵਾਉਣਾ, ਬੱਸ ਜਰਾ ਅੱਜ ਖਰਾਬ ਹੋ ਗਈ, ਉਹ ਠੀਕ ਕਿਹਨੇ ਕਰਾਣੀ ਹੈ, ਉੱਥੇ ਗੁਰਦੁਆਰਾ ਬਣਨਾ ਹੈ, ਲੱਖਾਂ ਦੇ ਹਿਸਾਬ ਨਾਲ ਪੈਸੇ। ਪਰ ਇੱਕ ਭਰੋਸਾ ਸੀ ਜਿਹੜਾ ਭੇਜ ਰਿਹਾ ਆਪੇ ਪ੍ਰਬੰਧ ਕਰ। ਤੇ ਫਿਰ ਉਹ ਆਪ ਬਚਨ ਸੁਣਾਉਂਦੇ, ਬੜਾ ਲੰਬਾ, ਮੈਂ ਇਸ਼ਾਰਾ ਹੀ ਦੇ ਰਿਹਾ। ਉਹ ਕਹਿੰਦੇ ਮੈਂ ਲੁਧਿਆਣੇ ਤੱਕ ਬੱਸ ਖੜੀ ਜਗਰਾਉਂ ਤੋਂ, ਤੇ ਰਾਤ ਪੈਣ ਵਾਲੀ ਸੀ, ਉੱਥੇ ਰੁਕੇ। ਕਹਿੰਦੇ ਲੁਧਿਆਣੇ ਦੀਆਂ ਸੰਗਤਾਂ ਨੇ ਫੁੱਲ ਕਰਾਤੀ। ਆਖੋ ਸਤ। ਇਸ ਤਰ੍ਹਾਂ ਹੀ ਤੁਰਿਆ ਗਿਆ, ਇਸ ਤਰ੍ਹਾਂ ਹੀ ਅੱਗੋਂ ਦੀ ਅੱਗੋਂ, ਵਿੱਚ ਬੱਸ ਖਰਾਬ ਹੀ ਹੋ ਗਈ, ਹਜ਼ਾਰਾਂ ਰੁਪਏ ਵੀ ਲੱਗ ਗਏ, ਅੱਗੋਂ ਦੀ ਅੱਗੋਂ। ਕਹਿੰਦੇ ਮਦਰਾਸ ਗਏ, ਸੋਚਿਆ ਕਰੀਏ ਕੀ, ਗੁਰਦੁਆਰਾ ਬਣਾਉਣਾ, ਪੈਸਾ ਇੱਕ ਨਹੀਂ ਜੇਬ 'ਚ। ਗੱਜ ਕੇ ਆਖੋ ਸਤ। ਬਾਬਾ ਹੀ ਵਰਤੋ। ਉਹ ਜਦੋਂ ਉੱਥੋਂ ਦੇ ਪ੍ਰੇਮੀਆਂ ਨੂੰ ਮਿਲ ਕੇ ਇਕੱਠ ਰੱਖਿਆ, ਇਹ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਨਾ ਉਸ ਗੁਰਦੁਆਰੇ, ਉੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਜੀ, ਤੇ ਉਹ ਪ੍ਰਬੰਧਕਾਂ ਨੇ ਕਿਹਾ ਸੀ ਬਣਾਓ। ਉੱਥੋਂ ਦੇ ਲੀਡਰ ਵੀ ਸੱਦੇ, ਸੰਗਤਾਂ ਵੀ ਸੱਦੀਆਂ, ਇੱਕ ਪ੍ਰੋਗਰਾਮ ਰੱਖਿਆ ਤੇ ਸਟੇਜ ਤੇ ਬੈਠੇ ਬੈਠੇ ਬਾਬਾ ਸੁਖਦੇਵ ਸਿੰਘ ਦੇ ਮੁਖ ਚੋਂ ਨਿਕਲਿਆ ਖੁਸ਼ੀ ਦੇ ਨਾਲ, ਜਿਹਨੇ ਵੰਗ ਲਾਣੀ ਵੰਗ ਲਾ ਕੇ ਦੇ ਜੋ, ਆਖੋ ਸੱਤ, ਜਿਹਨੇ ਮੁੰਦਰੀ ਲਾਣੀ ਮੁੰਦਰੀ ਦੇ ਜੋ, ਟੋਪਸ ਲਾਣੇ ਟੋਪਸ। ਹੁਣ ਵਰਤਦਾ ਮਗਰ ਭਰੋਸਾ ਪਿਆ। ਜਦੋਂ ਇੰਨੀ ਸੋਨੇ ਦੀ ਢੇਰੀ ਲੱਗ ਗਈ, ਵਾਹਿਗੁਰੂ ਜਾਣੇ 2 ਕਿਲੋ, ਕਿਲੋ, 3 ਕਿਲੋ, 4 ਕਿਲੋ, ਕਿਸੇ ਨੇ ਕੁਝ ਲਾਤਾ, ਕਿਸੇ ਨੇ ਕੁਝ। ਫਿਰ ਬਾਬਾ ਸੁਖਦੇਵ ਸਿੰਘ ਆਪ ਹੱਥ ਨਹੀਂ ਲਾਇਆ। ਉੱਥੋਂ ਦੇ ਹੀ ਮੈਂਬਰਾਂ ਦੀ 5-10 ਦੀ ਕਮੇਟੀ ਬਣਾਤੀ, ਸੋਨਾ ਤੁਸੀਂ ਰੱਖੋ, ਤੁਸੀਂ ਹਿਸਾਬ ਰੱਖੋ, ਤੁਸੀਂ ਵੇਚੋ, ਅਸੀਂ ਸਿਰਫ ਗੁਰਦੁਆਰਾ ਬਣਾਵਾਂਗੇ, ਮਾਇਆ ਦਾ ਹਿਸਾਬ ਤੁਸੀਂ ਰੱਖੋ। ਉਹ ਫਿਰ ਬਚਨ ਸੁਣਾਉਂਦੇ, ਕਹਿੰਦੇ ਚੰਦ ਮਹੀਨਿਆਂ 'ਚ ਉਹ ਗੁਰਦੁਆਰਾ ਲੱਖਾਂ ਕਰੋੜਾਂ ਰੁਪਈਏ ਲੱਗ ਕੇ ਤਿਆਰ ਹੋ ਗਿਆ, ਤੇ ਹੈਗਾ ਸਾਰਾ 1700 ਹੀ ਸੀ, ਹੈਗਾ 1700 ਹੀ ਸੀ।
ਗੁਰੂ ਅਰਜਨ ਦੇਵ ਜੀ ਕਹਿੰਦੇ ਮੇਰਾ ਸਿੱਖ ਭਾਈ ਪੈੜਾ ਭਾਈ ਮੋਖਾ, ਕੋਈ ਮਹੂਰਤ ਨਹੀਂ ਕੱਢਿਆ, ਕੋਈ ਥਿੱਤਵਾਰ ਨਹੀਂ ਵੇਖੀ, ਇਹ ਮੇਰੇ ਅਨੰਨ ਭਗਤ ਨੇ। ਸਿਰਫ ਅੱਜ ਦਾ ਵਿਸ਼ਾ ਸੁਣਿਓ, ਕਿਉਂਕਿ ਬਿਲਕੁਲ ਪਤਲੀ ਧਾਰ ਦਾ ਵਚਨ ਹੈ। ਅਸੀਂ ਹੋਰ ਮਤਾਂ ਦੀਆਂ ਪੁਸਤਕਾਂ ਪੜ੍ਹੀਏ, ਕੇਵਲ ਗੁਣ, ਜਿਹੜਾ ਅੰਦਰਲਾ ਮਗਤਾ ਬਣਨਾ ਨਾ, ਉਹ ਗੁਰਬਾਣੀ ਦਾ ਹੀ। ਮੈਂ ਦੁਬਾਰਾ ਬੋਲ ਰਿਹਾ, ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜ੍ਹਨੀ, ਪਰ ਭਰੋਸਾ ਦ੍ਰਿੜ ਗੁਰਬਾਣੀ ਅਕਾਲ ਪੁਰਖ ਤੇ ਰੱਖਣਾ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਗੁਣਾ ਕਾ ਹੋਵੇ ਵਾਸਲਾ, ਗੁਰਾ ਕਾ ਹੋਵੇ ਵਾਸਲਾ, ਗੁਰਾ ਕਾ
ਵਾਸਲਾ ਹੋਵੇ ਵਾਸਲਾ, ਗੁਣਾ ਕਾ ਹੋਵੇ ਵਾਸਲਾ।
ਕੱਢ ਵਾਸ ਲਈ ਜੇ, ਕੱਢ ਵਾਸ ਲਈ ਜੇ,
ਕੱਢ ਵਾਸ ਲਈਜੇ, ਕੱਢ ਵਾਸ ਲਈਜੇ।
ਮੇਰਾ ਸਿੱਖ ਗੁਣਾਂ ਦਾ ਗਾਹਕ ਹੋਵੇ, ਗੁਣਾ ਕਾ ਹੋਵੇ ਵਾਸਨਾ, ਕੱਢ ਵਾਸ ਲਈ ਗੁਣ ਲਵੇ, ਆਪਣਾ ਭਰੋਸਾ ਕੇਂਦਰ ਉਹੀ ਰੱਖੇ ਗੁਰਬਾਣੀ ਕਾਲ। ਜੇ ਗੁਣ ਹੋਵਣ ਸਾਜਨਾ, ਜੇ
ਗੁਣ ਹੋਵਨ ਸਾਜਨਾ,
ਗੁਣ ਹੋਵਣ ਸਾਜਨਾ,
ਜੇ ਗੁਣ ਹੋਵਨ ਸਾਜਨਾ,
ਮਿਲ ਸਾਂਝ ਕਰੀਜੇ,
ਮਿਲ ਸਾਜ ਕਰੀਜੇ, ਮਿਲ ਸਾਜ ਕਰੀਜੇ, ਮਿਲ ਸਾਜ ਕਰੀਜੇ,
ਓਏ ਹੋਏ ਹਾਂਜੀ, ਮਿਲ ਸਾਂਝ ਕਰੀਜੇ, ਮਿਲ ਸਾਂਝ ਕਰੀਜੇ।
ਮਿਲ ਸਾਜ ਕਰੀਜੇ, ਮਿਲ ਸਾਜ ਕਰੀਜੇ।
ਗੱਲ ਅੰਦਰ ਵਾਜੇ, 1 ਮਿੰਟ ਦਾ ਬਚਨ। ਗੁਰੂ ਹਰਗੋਬਿੰਦ ਸਾਹਿਬ ਵੇਲੇ ਵੀ ਨਿਤਿਆਨੰਦ ਜੀ ਪੰਡਤ ਜੀ ਪੁਰਾਣਾਂ ਦੀ ਕਥਾ ਕਰਦੇ ਸੀ। ਆਖੋ ਸਤਿਨਾਮ। ਸਿਰਫ 1 ਮਿੰਟ ਚ ਮੁਕਾਵਾਂਗਾ। ਉਹ ਪੁਰਾਣਾਂ ਦੀ ਕਥਾ ਕਰਦੇ ਕਰਦੇ ਜ਼ਿਕਰ ਆ ਗਿਆ, ਇਹ ਦੂਜੇ ਮੱਤ ਦੀ ਪੁਸਤਕ ਹੋ ਗਈ ਨਾ। ਜ਼ਿਕਰ ਕੀ ਆ ਗਿਆ ਜੀ?
ਮਰਨ ਤੋਂ ਬਾਅਦ 1 ਲੱਖ ਯੋਜਨ ਰਾਹ ਹੈ। ਸੁਣਿਓ ਜਰਾ, ਮਰਨ ਤੋਂ ਬਾਅਦ 1 ਲੱਖ ਯੋਜਨ ਰਾਹ ਹੈ ਤੇ 365 ਦਿਨ ਲੱਗ ਜਾਂਦੇ ਨੇ ਦਰਗਾਹ 'ਚ ਜਾਂਦੇ ਆ। ਉਹ ਸੰਗਤ 'ਚ ਬੈਠੇ ਸੀ ਭਾਈ ਸੁੰਦਰ ਜੀ, ਉਹ ਖਲੋ ਗਏ ਤੇ ਕਹਿੰਦੇ ਪੰਡਤ ਜੀ ਮੈਂ ਨਹੀਂ ਮੰਨਦਾ। ਗੱਜ ਕੇ ਆਖੋ ਸਤਿਨਾਮ। ਮੈਂ ਨਹੀਂ ਮੰਨਦਾ ਵੀ 1 ਲੱਖ ਯੋਜਨ ਰਾਹ ਤੇ 365 ਦਿਨ ਲੱਗਦੇ ਆ। ਉਹ ਭਾਈ ਸੁੰਦਰ ਜੀ ਕਹਿੰਦੇ ਵੀ ਮੈਂ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ 4 ਦਿਨਾਂ ਵਿੱਚ ਪਹੁੰਚ ਸਕਦਾ। 32 ਪਹਿਰ ਲਿਖੇ ਜੀ, ਦਿਨ ਤੇ ਰਾਤ ਦੇ 8 ਪਹਿਰ ਤੇ 4 ਦਿਨ 4 ਰਾਤਾਂ 'ਚ। ਨਾਲ ਹੀ ਦੂਜਾ ਸਿੱਖ ਉੱਠ ਪਿਆ ਭਾਈ ਲਾਲਾ ਜੀ, ਉਹ ਕੀ ਕਹਿਣ ਲੱਗੇ, ਕਹਿੰਦੇ ਗੁਰੂ ਦੀ ਕਿਰਪਾ ਨਾਲ ਮੈਂ 4 ਪਹਿਰਾਂ 'ਚ ਪਹੁੰਚ ਸਕਦਾ। ਗੱਜ ਕੇ ਆਖੋ ਸਤਿਨਾਮ। ਤੀਜਾ ਸਿੱਖ ਉੱਠ ਪਿਆ ਭਾਈ ਮਈਆ ਜੀ। ਵੇਖੋ ਇਤਿਹਾਸ ਨੇ ਵੀ ਬਾਹਰਲੀਆਂ ਪੁਸਤਕਾਂ 'ਚੋਂ ਗੁਣ ਲੈਣੇ ਦੂਜੀ ਚੀਜ਼ ਨੇ। ਤੀਜਾ ਉਹ ਸਿੱਖ ਉੱਠ ਪਿਆ ਭਾਈ ਮਈਆ ਜੀ, ਉਹ ਕਹਿੰਦੇ ਮੈਂ ਗੁਰੂ ਦੀ ਕਿਰਪਾ ਨਾਲ ਇੱਕ ਪੈਰ ਵਿੱਚ ਪਹੁੰਚ ਸਕਦਾ। ਚੌਥਾ ਸਿੱਖ ਉੱਠ ਪਿਆ ਭਾਈ ਨਿਹਾਲਾ ਜੀ, ਉਹ ਕਹਿੰਦੇ ਗੁਰੂ ਦੀ ਕਿਰਪਾ ਨਾਲ ਮੈਂ ਇੱਕ ਨਿਮਖ ਵਿੱਚ ਪਹੁੰਚ ਸਕਦਾ। ਕਹਿ ਦਿਓ ਗੱਜ ਕੇ ਸਤਿਨਾਮ।
ਸਤਿ ਸ੍ਰੀ ਅਕਾਲ।
ਉਹਨਾਂ ਪੋਥੀ ਬੰਦ ਕਰਤੀ ਗੁੱਸੇ 'ਚ ਆ ਕੇ। ਛੇਵੇਂ ਪਾਤਸ਼ਾਹ ਨੂੰ ਕਹਿੰਦੇ ਜੀ ਮੈਂ ਕਥਾ ਨਹੀਂ ਕਰਨੀ, ਆ ਪੁਰਾਣਾ 'ਚ ਲਿਖਿਆ 1 ਲੱਖ ਯੋਜਨ ਰਾਹ ਏ, 365 ਦਿਨ ਲੱਗਦੇ ਆ। ਤੁਹਾਡਾ ਇੱਕ ਸਿੱਖ ਕਹਿੰਦਾ ਮੈਂ 4 ਦਿਨਾਂ 'ਚ, ਦੂਜਾ 4 ਪਹਿਰਾਂ 'ਚ, ਤੀਜਾ ਇੱਕ ਪਹਿਰ 'ਚ, ਚੌਥਾ ਇੱਕ ਨਿਮਖ 'ਚ। ਗੁਰੂ ਹਰਗੋਬਿੰਦ ਸਾਹਿਬ ਹੱਸ ਪਏ, ਕਹਿੰਦੇ ਇਹਦਾ ਜਵਾਬ ਭਾਈ ਗੁਰਦਾਸ ਜੀ ਦੇਣੇ। ਭਾਈ ਗੁਰਦਾਸ ਜੀ ਨੇ ਕੀ ਜਵਾਬ ਦਿੱਤਾ? ਪੰਡਤ ਜੀ ਇੰਨੇ ਦਿਨ ਉਹਨੂੰ ਲੱਗਦੇ ਨੇ ਜਿਹੜਾ ਧਰਤੀ ਤੇ ਕਈਆਂ ਨੂੰ ਮਨਾਉਂਦਾ ਹੋਵੇ, ਕਈ ਦੇਵ ਉਹਨਾਂ ਦੀਆਂ ਪੁਰੀਆਂ 'ਚੋਂ ਹੋ ਕੇ ਜਾਣਾ ਪੈਂਦਾ। ਗੱਜ ਕੇ ਆਖੋ ਸਤਿ। ਜਿਹੜੇ ਸਿੱਖ ਨੇ 4 ਦਿਨ ਕਹੇ ਆ, ਥੋੜਾ ਭਰੋਸਾ ਘੱਟ, ਜਿਹਨੇ 4 ਪਹਿਰ ਥੋੜਾ ਜ਼ਿਆਦਾ।
ਜਿਹਨੇ ਇੱਕ ਪੈਰ ਹੋਰ ਜ਼ਿਆਦਾ, ਜਿਹਨੇ ਇੱਕ ਨਿਮਖ ਕਿਹਾ ਹੋਰ ਜ਼ਿਆਦਾ। ਭਾਈ ਗੁਰਦਾਸ ਜੀ ਕਹਿਣ ਲੱਗੇ, ਪੰਡਤ ਜੀ ਸੱਚਾਈ ਤੇ ਇਹ ਹੈ, ਗੁਰੂ ਹਰਗੋਬਿੰਦ ਸਾਹਿਬ ਸਿਰ ਤੇ ਹੱਥ ਰੱਖਣ, ਇੱਕ ਜੈਕਾਰਾ ਦੇਣਾ, ਗੁਰੂ ਹਰਗੋਬਿੰਦ ਸਾਹਿਬ ਜਿਹੜੇ ਸਿਰ ਤੇ ਹੱਥ ਰੱਖਣ ਉਹਨੂੰ ਇੱਕ ਨਿਮਖ ਵੀ ਨਹੀਂ ਲੱਗਦਾ, ਇੱਕ ਨਿਮਖ ਵੀ ਨਹੀਂ ਲੱਗਦਾ।
ਸਤਿ ਸ੍ਰੀ ਅਕਾਲ।
ਬਲਿਹਾਰੇ ਜਾਵਾਂ ਜੀ ਆਪਣੇ ਗੁਰਾਂ
ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ ਮੈਂ ਬਲਿਹਾਰੇ ਜਾਵਾਂ ਜੀ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ।
ਮੈਂ ਬਲਿਹਾਰੇ ਜਾਵਾਂ
ਜਾਵਾਂ ਜੀ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ ਮੈਂ ਬਲਿਹਾਰੇ ਜਾਵਾਂ ਜੀ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ।
ਹਾਏ ਹਾਏ। ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀ ਵਿੱਚ ਲਿਖੀ ਹੈ ਲਾਈਨ ਹੈ ਕਿਸੇ ਕਵੀ ਦੀ, ਜੇ ਸਤਿਗੁਰ ਕਿਰਪਾ ਕਰੇ ਨਿਮਖ ਨਾ ਲਾਗੇ ਜਾਤ, ਆਖੋ ਸਤਨਾਮ।
ਵਾਹਿਗੁਰੂ।